ਮੰਨਦੀ ਨਹੀਂ, ਨਾ ਕਰੋ ਇਹ, ਕਿਰਪਾ ਕਰਿਓ, ਇਹ ਗਲਤੀ।
ਦੇ ਵਿੱਚ ਕੈਦ ਹੋਈਆਂ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜ ਚੁੱਕੇ ਨੇ। ਰਾਜੀਵ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਵਿਰੋਧ ਹੋਇਆ, ਵਿਸਥਾਰ ਦੇ ਨਾਲ ਜਾਣਕਾਰੀ ਦਿਓ ਕਿ ਕਿੱਥੇ ਇਹ ਪੂਰਾ ਸਮਾਗਮ ਸੀ, ਕਿਸ ਗੱਲ ਨੂੰ ਲੈ ਕੇ ਪੂਰਾ ਵਿਰੋਧ ਹੁੰਦਾ ਹੈ ਤੇ ਕਿਸ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ?
ਬਿਲਕੁਲ ਪਰਮਿੰਦਰ, ਅਕਾਲ ਤਖਤ ਸਾਹਿਬ ਦੇ ਨੇੜੇ ਜਿੱਥੇ ਕਿ ਹਰ ਸਾਲ ਵੱਖ-ਵੱਖ ਜਿਹੜੇ ਕੌਮੀ ਸ਼ਹੀਦ ਨੇ ਜਿਨ੍ਹਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਨੇ, ਪਰ ਕਿਉਂਕਿ ਮਹਿਲ ਸਿੰਘ ਬੱਬਰ ਜੋ ਕਿ ਪਾਕਿਸਤਾਨ ਦੇ ਵਿੱਚ ਰਹਿ ਰਿਹਾ ਸੀ ਔਰ ਥੋੜੇ ਦਿਨ ਪਹਿਲਾਂ ਉਸ ਦੇ ਦੇਹਾਂਤ ਦੀ ਜਦੋਂ ਖਬਰ ਮਿਲਦੀ ਹੈ ਤਾਂ ਅਕਾਲ ਤਖਤ ਸਾਹਿਬ ਵਿਖੇ ਵੱਖ-ਵੱਖ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਜਿਨ੍ਹਾਂ ਦੇ ਵਿੱਚ ਦਲ ਖਾਲਸਾ ਵੀ ਹੈ, ਹੋਰ ਕਈ ਸਮੁੱਚੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਉਹਨਾਂ ਵੱਲੋਂ ਅੱਜ ਅਰਦਾਸ ਸਮਾਗਮ ਰੱਖਿਆ ਗਿਆ ਸੀ। ਤਾਂ ਜਿੱਦਾਂ ਹੀ ਅਕਾਲ ਤਖਤ ਸਾਹਿਬ ਦੇ ਜਿਹੜੇ ਨਵ ਨਿਯੁਕਤ ਕਾਰਜਕਾਰੀ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਨਾਲ ਜਿਹੜੇ sgpc ਦੇ ਸਕੱਤਰ ਨਜ਼ਰ ਆ ਰਹੇ ਨੇ ਪ੍ਰਤਾਪ ਸਿੰਘ, ਤਾਂ ਉਹ ਜਦੋਂ ਉਹਨਾਂ ਦੇ ਪਰਿਵਾਰ ਨੂੰ ਸਰੋਪਾ ਦੇਣ ਲੱਗਦੇ ਨੇ ਤਾਂ ਉਸ ਵੇਲੇ ਜਰਨੈਲ ਸਿੰਘ ਸਖੀਰਾ ਜੋ ਕਿ ਜਦੋਂ ਅੰਮ੍ਰਿਤਸਰ ਦੇ ਵਿੱਚ ਸਰਬੱਤ ਖਾਲਸਾ ਹੋਇਆ ਸੀ ਤਾਂ ਮੁੱਖ ਪ੍ਰਬੰਧਕਾਂ ਦੇ ਵਿੱਚੋਂ ਹੈ ਔਰ ਧਿਆਨ ਸਿੰਘ ਮੰਡ ਦੇ ਵੀ ਬੇਹੱਦ ਕਰੀਬੀ ਮੰਨੇ ਜਾਂਦੇ ਨੇ ਜਰਨੈਲ ਸਿੰਘ ਸਖੀਰਾ, ਤਾਂ ਉਹਨਾਂ ਵੱਲੋਂ ਇਹ ਵਿਰੋਧ ਕੀਤਾ ਜਾਂਦਾ ਕਿ ਜਿਸ ਸ਼ਖਸ ਨੂੰ ਕੌਮ ਜਥੇਦਾਰ ਆਪਣਾ ਨਹੀਂ ਮੰਨਦੀ ਉਹਨਾਂ ਨੂੰ ਸਰੋਪਾ ਜਿਹੜਾ ਉਹ ਦੇਣ ਦਾ ਕੋਈ ਹੱਕ ਨਹੀਂ।
ਜੀ
ਹਾਲਾਂਕਿ ਬਾਅਦ ਦੇ ਵਿੱਚ ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਉਹਨਾਂ ਵੱਲੋਂ ਸਰੋਪਾ ਦਿੱਤਾ ਜਾਂਦਾ। ਤਾਂ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ ਸਿੱਧੇ ਤੌਰ ਤੇ ਅੱਜ ਇਹ ਗੱਲ ਕਹੀ ਗਈ ਹੈ ਉਹਨਾਂ ਜਥੇਬੰਦੀਆਂ ਵੱਲੋਂ, ਜਿਨ੍ਹਾਂ ਵੱਲੋਂ ਲਗਾਤਾਰ ਜਿਹੜੇ sgpc ਦੇ ਫੈਸਲੇ ਨੇ ਜਾਂ ਜਿਹੜੀ ਜਥੇਦਾਰਾਂ ਦੀ ਨਿਯੁਕਤੀ ਹੈ ਉਸ ਦਾ ਲਗਾਤਾਰ ਵਿਰੋਧ ਕੀਤਾ ਜਾਂਦਾ, ਪਰ ਆਪਣੇ ਆਪ ਦੇ ਵਿੱਚ ਜਿਹੜੇ ਕਾਰਜਕਾਰੀ ਜਥੇਦਾਰ ਦੀ ਮੌਜੂਦਗੀ ਦੇ ਵਿੱਚ ਇਹ ਗੱਲ ਕਹਿਣਾ ਕਿਤੇ ਨਾ ਕਿਤੇ ਅਸੀਂ
ਰਾਜੀਵ, ਮੁੜ ਤੋਂ ਮੈਂ ਤੁਹਾਡਾ ਰੁਖ ਕਰਾਂਗਾ। ਇੱਕ ਵਾਰ ਤਸਵੀਰਾਂ ਵਿਖਾ ਰਹੇ ਹਾਂ, ਉਸ ਦੇ ਵਿੱਚ ਪੂਰੀ ਗੱਲਬਾਤ ਕੀ ਹੁੰਦੀ ਹੈ, ਕਿਸ ਤਰੀਕੇ ਨਾਲ ਵਿਰੋਧ ਹੁੰਦਾ ਹੈ, ਉਹ ਵੀ ਅਸੀਂ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਸਿੰਘ ਸਾਹਿਬ ਤੋਂ ਸਰੋਪਾ ਵਾਹਿਗੁਰੂ ਨਾ, ਇਹ ਵੇਖੋ ਏਦਾਂ ਨਾ ਕਰੋ, ਆਪਾਂ ਜਦੋਂ ਕੌਮ ਮੰਨਦੀ ਨਹੀਂ, ਨਾ ਕਰੋ ਇਹ, ਕਿਰਪਾ ਕਰਿਓ, ਇਹ ਗਲਤੀ। ਦੇ ਸਕਦੇ ਜੇ ਆਪਣੀ ਇਹ ਕਿਰਪਾ ਕਰਿਓ।
ਆਧੁਨਿਕ glue.
Sundar Jewelers, Sector 35C, Chandigarh.
ਮੋਟਾਪਾ ਸਰਜਰੀ ਤੇ ਜੋੜ ਬਦਲਣ ਲਈ Centre of Excellence, Kular Hospital and Nursing College, Khanna.
ਰਾਤ 8 ਵਜੇ ਹਰ ਤਰਕ ਪਰਖਿਆ ਜਾਂਦਾ ਹੈ, ਪਹੁੰਚਿਆ ਜਾਂਦਾ ਹੈ ਤਹਿ ਤੱਕ, ਸੁਣੀ ਤੇ ਸਮਝੀ ਜਾਂਦੀ ਹੈ ਹਰ ਬਰੀਕ ਗੱਲ।
ਮੇਰਾ ਸਿੱਧਾ ਸਵਾਲ।
ਉਸ ਸਮੇਂ ਤੱਕ ਜਦੋਂ ਤੱਕ ਤੁਹਾਡੇ ਸਵਾਲ ਦਾ ਜਵਾਬ ਨਾ ਮਿਲ ਜਾਵੇ। ਖਬਰਾਂ ਦਾ ਪ੍ਰਾਈਮ ਟਾਈਮ ਵੇਖੋ ਰੋਜ਼ ਰਾਤ 8 ਵਜੇ। ਸਮਾਂ ਸਿਸਟਮ ਤੋਂ ਸਵਾਲ ਪੁੱਛਣ ਦਾ, ਸਮਾਂ ਆਵਾਮ ਦੀ ਆਵਾਜ਼ ਚੁੱਕਣ ਦਾ, ਸਮਾਂ ਸਿਆਸਤ ਦੀ ਨਬਜ਼ ਟਟੋਲਣ ਦਾ, ਸਮਾਂ ਹਾਲੇ ਪੰਜਾਬ ਦੱਸਣ ਦਾ, ਸਮਾਂ ਸੱਤ ਵਾਲੀਆਂ ਖਬਰਾਂ ਦਾ। ਰੋਜ਼ਾਨਾ ਸ਼ਾਮ 7 ਵਜੇ ਸਿਰਫ News18 Punjab ਤੇ।
हर खबर तक पहुंचने के लिए, बेबाक सवाल पूछने के लिए, हर चुनाव की महा कवरेज के लिए, सबसे पहले और भरोसेमंद नतीजों के लिए, रिपोर्टर के सबसे बड़े नेटवर्क के लिए, एंकर की नंबर 1 टीम के लिए, एक नहीं अनेक है कारण बार बार न्यूज़ 18 इंडिया के नंबर 1 बनने के लिए। तो देखते रहिए सिर्फ news 18 India.
In association with
ਇਲਾਕੇ ਦਾ ਪਹਿਲਾ ICSE based school Kular Public School, GT Road, Kishangarh, Khanna.
हर घूंट में ताजगी, शान पंजाब चाय के साथ।
ਮੋਟਾਪਾ ਸਰਜਰੀ ਤੇ ਜੋੜ ਬਦਲਣ ਲਈ Centre of Excellence, Kular Hospital and Nursing College, Khanna.
ਰਾਤ 8 ਵਜੇ ਹਰ ਤਰਕ ਪਰਖਿਆ ਜਾਂਦਾ ਹੈ, ਪਹੁੰਚਿਆ ਜਾਂਦਾ ਹੈ ਤਹਿ ਤੱਕ, ਸੁਣੀ ਤੇ ਸਮਝੀ ਜਾਂਦੀ ਹੈ ਹਰ ਬਰੀਕ ਗੱਲ।
ਤੁਹਾਡਾ ਰਿਕਾਰਡ ਅੱਛਾ ਹੈ, ਇਹਨਾਂ ਦਾ ਰਿਕਾਰਡ ਅੱਛਾ? ਮੇਰਾ ਸਿੱਧਾ ਸਵਾਲ।
ਉਸ ਸਮੇਂ ਤੱਕ ਜਦੋਂ ਤੱਕ ਤੁਹਾਡੇ ਸਵਾਲ ਦਾ ਜਵਾਬ ਨਾ ਮਿਲ ਜਾਵੇ। ਖਬਰਾਂ ਦਾ ਪ੍ਰਾਈਮ ਟਾਈਮ ਵੇਖੋ ਰੋਜ਼ ਰਾਤ 8 ਵਜੇ। ਸਮਾਂ ਸਿਸਟਮ ਤੋਂ ਸਵਾਲ ਪੁੱਛਣ ਦਾ, ਸਮਾਂ ਆਵਾਮ ਦੀ ਆਵਾਜ਼ ਚੁੱਕਣ ਦਾ, ਸਮਾਂ ਸਿਆਸਤ ਦੀ ਨਬਜ਼ ਟਟੋਲਣ ਦਾ, ਸਮਾਂ ਹਾਲੇ ਪੰਜਾਬ ਦੱਸਣ ਦਾ, ਸਮਾਂ ਸੱਤ ਵਾਲੀਆਂ ਖਬਰਾਂ ਦਾ। ਰੋਜ਼ਾਨਾ ਸ਼ਾਮ 7 ਵਜੇ ਸਿਰਫ News18 Punjab ਤੇ।
ਬਠਿੰਡਾ ਕੋਰਟ ਕੰਪਲੈਕਸ ਦੇ ਵਿੱਚ ਮਹਿਲਾ ਕਾਂਸਟੇਬਲ ਦੀ ਪੇਸ਼ੀ ਦੌਰਾਨ ਹੰਗਾਮਾ। ਅਮਨਦੀਪ ਕੌਰ ਤੇ ਇਲਜ਼ਾਮ ਲਗਾਉਣ ਵਾਲੀ ਮਹਿਲਾ ਤੇ ਉਸ ਦੇ ਪਤੀ ਦੇ ਵਿਚਾਲੇ ਹੋਈ ਝੜਪ। ਦੋਵਾਂ ਨੇ ਇੱਕ ਦੂਜੇ ਦੇ ਜੜੇ ਥੱਪੜ।
Moga ਦੇ high profile sex scandal case ਦੇ ਵਿੱਚ ਸਜ਼ਾ ਦਾ ਐਲਾਨ ਟਲਿਆ। ਹੁਣ 7 ਅਪ੍ਰੈਲ ਨੂੰ ਸੁਣਾਈ ਜਾਵੇਗੀ ਸਜ਼ਾ। ਕੇਸ ਦੇ ਵਿੱਚ ਤਤਕਾਲੀ ਐਸਐਸਪੀ, ਐਸਪੀ ਅਤੇ 2 ਇੰਸਪੈਕਟਰ ਦਿੱਤੇ ਗਏ ਨੇ ਦੋਸ਼ੀ ਕਰਾਰ। ਅੰਮ੍ਰਿਤਸਰ 'ਚ ਫਰਜ਼ੀ ਮਹਿਲਾ ਪੁਲਿਸ ਇੰਸਪੈਕਟਰ ਗ੍ਰਿਫਤਾਰ, ਸਰਕਾਰੀ ਅਫਸਰਾਂ ਨੂੰ ਕਰਦੀ ਸੀ ਬਲੈਕਮੇਲ, ਫੇਕ ਆਈਡੀ ਕਾਰਡ ਵੀ ਬਰਾਮਦ। ਮੁਕਤਸਰ 'ਚ ਪਤਨੀ ਨੇ ਪ੍ਰੇਮੀ ਨਾਲ ਮਿਲ ਕੇ ਕਰਵਾਇਆ ਪਤੀ ਦਾ ਕਤਲ। ਬਰਫ਼ ਤੋੜਨ ਵਾਲੇ ਸੂਏ ਦੇ ਨਾਲ ਬੰਨਿਆ ਸਰੀਰ, ਪਤਨੀ ਪ੍ਰੇਮੀ ਸਣੇ 5 ਮੁਲਜ਼ਮ ਗ੍ਰਿਫਤਾਰ। ਪੰਜਾਬ ਸਿੱਖਿਆ ਵਿਭਾਗ ਦੀ ਨਵੀਂ ਪਹਿਲ, ਮੰਤਰੀ ਹਰਜੋਤ ਬੈਂਸ ਬੋਲੇ ਆਈਪੀਐਸ ਅਤੇ ਆਈਏਐਸ 5 ਸਾਲਾਂ ਦੇ ਲਈ ਇੱਕ ਇੱਕ ਸਰਕਾਰੀ ਸਕੂਲ ਲੈਣਗੇ ਗੋਦ, ਸਕੂਲ ਦੇ ਬੱਚਿਆਂ ਦੀ ਕਰਨਗੇ ਮਦਦ। ਗੁਰਦਾਸਪੁਰ ਦੇ ਪਾਸਟਰ ਜਸ਼ਨ ਗਿੱਲ ਤੇ ਜ਼ਬਰ ਜਨਾਹ ਤੇ ਕਤਲ ਦੇ ਲੱਗੇ ਇਲਜ਼ਾਮ, ਲੜਕੀ ਦੇ ਪਿਤਾ ਨੇ ਗ੍ਰਿਫਤਾਰੀ ਦੀ ਕੀਤੀ ਮੰਗ, ਕਿਹਾ ਪਾਸਟਰ ਦੇ ਨਾਲ ਮਿਲੀ ਹੋਈ ਹੈ ਪੁਲਿਸ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਜ਼ਿਕਰ ਅਸੀਂ ਅੱਜ ਇੱਕ ਪਾਸਟਰ ਦਾ ਕਰਾਂਗੇ। ਇੱਕ ਪਾਸਟਰ ਬਜਿੰਦਰ ਜਿਹੜੇ ਸਲਾਖਾਂ ਦੇ ਪਿੱਛੇ ਨੇ, ਤਾਂ ਉਮਰ ਕੈਦ ਦੇ ਵਿੱਚ ਰਹਿਣ ਦੇ ਆਦੇਸ਼ ਦਿੱਤੇ ਗਏ ਨੇ ਅਦਾਲਤ ਦੇ ਵੱਲੋਂ, ਤੇ ਇੱਕ ਹੋਰ ਪਾਸਟਰ ਸਵਾਲਾਂ ਦੇ ਘੇਰੇ ਦੇ ਵਿੱਚ ਨੇ। ਜੀ ਹਾਂ, ਖਬਰ ਹੈ ਗੁਰਦਾਸਪੁਰ ਤੋਂ, ਸ਼ੁਰੂਆਤ ਇੱਥੋਂ ਹੀ। ਗੁਰਦਾਸਪੁਰ ਦੇ ਪਾਸਟਰ ਜਸ਼ਨ ਗਿੱਲ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਨੇ। ਇੱਕ ਲੜਕੀ ਦੇ ਨਾਲ ਜ਼ਬਰ ਜਨਾਹ ਤੋਂ ਬਾਅਦ ਕਤਲ ਦੇ ਇਲਜ਼ਾਮ ਲੱਗੇ ਨੇ ਔਰ ਕੁੜੀ ਦੇ ਪਿਤਾ ਨੇ ਪਾਸਟਰ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਤੇ ਇਲਜ਼ਾਮ ਇੱਥੋਂ ਤੱਕ ਨੇ ਕਿ ਪਾਸਟਰ ਦੇ ਨਾਲ ਪੁਲਿਸ ਮਿਲੀ ਹੋਈ ਹੈ। ਮਾਮਲੇ 'ਚ ਪੁਲਿਸ ਨੇ FIR ਦਰਜ ਕੀਤੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹ 1.5 ਸਾਲ ਤੋਂ ਇਨਸਾਫ ਦੀ ਗੁਹਾਰ ਲਗਾ ਰਹੇ ਨੇ, ਪਰ ਪੁਲਿਸ ਦੇ ਵੱਲੋਂ ਪਾਸਟਰ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਨਾਲ ਹੀ ਇਲਜ਼ਾਮ ਲਗਾਏ ਕਿ ਪੁਲਿਸ ਦੇ ਵੱਲੋਂ ਦਰਜ ਕੀਤੀ FIR ਦੇ ਵਿੱਚ ਕਤਲ ਦੀਆਂ ਧਾਰਾਵਾਂ ਤੱਕ ਨਹੀਂ ਜੋੜੀਆਂ ਗਈਆਂ। ਤੇ ਇਸ ਪੂਰੇ ਕੇਸ ਦੇ ਵਿੱਚ ਗੁਰਦਾਸਪੁਰ ਦੇ ਪਾਸਟਰ ਨੇ, ਗੁਰਦਾਸਪੁਰ ਦੇ ਨਾਲ ਸੰਬੰਧ ਰੱਖਦੇ ਨੇ ਪਾਸਟਰ ਜਸ਼ਨ ਗਿੱਲ, ਜਿਨ੍ਹਾਂ ਦੇ ਉੱਤੇ ਇਲਜ਼ਾਮ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਸ਼ਨ ਗਿੱਲ ਦਾ ਵੀ ਜਿਹੜਾ ਬਿਆਨ ਹੈ, ਉਹਨਾਂ ਦਾ ਵੀ ਪੱਖ ਜ਼ਰੂਰ ਸਾਹਮਣੇ ਆਵੇ। ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਇੱਕ ਸ਼ਖਸ ਦੇ ਵੱਲੋਂ ਕੀਤੀ ਗਈ ਤੇ ਇਲਜ਼ਾਮ ਲਗਾਇਆ ਗਿਆ ਕਿ ਉਹਨਾਂ ਦੀ ਬੇਟੀ ਦਾ ਕਤਲ ਕਰ ਦਿੱਤਾ ਗਿਆ। ਪਰਿਵਾਰ ਨੇ ਇਲਜ਼ਾਮ ਲਗਾਏ ਨੇ। ਲੜਕੀ ਦੇ ਪਿਤਾ ਸਾਹਮਣੇ ਆਏ ਤੇ ਕਿਹਾ ਕਿ ਬਲਾਤਕਾਰ ਤੋਂ ਬਾਅਦ ਉਹਨਾਂ ਦੀ ਬੇਟੀ ਦਾ ਕਤਲ ਪਾਸਟਰ ਜਸ਼ਨ ਗਿੱਲ ਦੇ ਵੱਲੋਂ ਕਰ ਦਿੱਤਾ ਗਿਆ। ਕਰੀਬ 1.5 ਸਾਲ ਪਹਿਲਾਂ ਹੀ ਘਟਨਾ ਵਾਪਰੀ ਸੀ। ਪੁਲਿਸ ਨੇ ਪਰਚਾ ਦਰਜ ਕੀਤਾ ਤਾਂ ਕਤਲ ਦੀਆਂ ਧਾਰਾਵਾਂ ਨਹੀਂ ਜੋੜੀਆਂ, ਗ੍ਰਿਫਤਾਰੀ ਨਹੀਂ ਹੋਈ, ਪੁਲਿਸ ਨਾਲ ਮਿਲੀ ਹੋਈ ਹੈ, ਇਸ ਤਰੀਕੇ ਦੇ ਇਲਜ਼ਾਮ ਲਗਾਏ ਜਾ ਰਹੇ ਨੇ।
ਇਹ ਜਾਂਦੇ ਸਾਨੂੰ ਹੋ ਗਏ ਜੀ 1 ਸਾਲ ਹੋ ਗਿਆ ਜੀ, ਤੇ ਉਹਨੇ ਪਤਾ ਨਹੀਂ ਕਿਸ ਤਰ੍ਹਾਂ ਆਪਣੀ ਮੇਰੀ ਬੇਟੀ ਨੂੰ ਆਪਣੇ ਝਾਂਸੇ ਵਿੱਚ ਲੈ ਕੇ ਜੀ, ਮੇਰੀ ਬੇਟੀ BCA 'ਚ ਪੜ੍ਹਦੀ ਸੀ ਜੀ, ਲਾਸਟ ਉਹਦਾ ਸਮੈਸਟਰ ਸੀ BCA ਦਾ ਜੀ, ਤੇ ਆਪਣੇ ਝਾਂਸੇ ਵਿੱਚ ਲੈ ਕੇ ਉਹਦੇ ਨਾਲ ਉਹ ਰੇਪ ਕਰਦਾ ਰਿਹਾ। ਬਾਅਦ 'ਚ ਉਹਨੂੰ ਪ੍ਰੈਗਨੈਂਟ ਕਰ ਦਿੱਤਾ। ਫਿਰ ਆਪਣੀ ਇੱਕ ਜਾਣ ਪਹਿਚਾਣ ਦੀ ਉਹਦੀ ਨਰਸ ਸੀ ਕੁਲਵੰਤ ਕੌਰ ਆ, ਪਿੰਡ ਗੋਤ ਖੋਖਰ ਦੀ ਜੀ, ਉਹਦੇ 'ਚ ਉਹਨਾਂ ਉੱਥੇ ਹੀ ਆ ਕੇ ਜੀ ਉਹਨਾਂ ਨੇ ਅਬੋਰਸ਼ਨ ਕਰਾ ਦਿੱਤਾ। ਅਬੋਰਸ਼ਨ ਤੋਂ ਬਾਅਦ ਬੇਟੀ ਦੀ ਹਾਲਤ ਖਰਾਬ ਹੋ ਗਈ। ਸਾਨੂੰ ਤਾਂ ਪਹਿਲੇ ਪਤਾ ਨਹੀਂ ਚੱਲਿਆ ਜੀ।
ਤੇ ਆਪਾਂ ਗੁਰਦਾਸਪੁਰ ਹਸਪੀਟਲ ਵਿੱਚ ਵੀ ਬੇਟੀ ਦਾ ਇਲਾਜ ਕਰਾਇਆ, ਦਾਖਲ ਕਰਾਇਆ, ਤੇ ਉੱਥੇ ਆਣ ਕੇ ਇਹਨਾਂ ਨੇ ਉਹਦਾ ਭਰਾ ਸਰਪੰਚ ਸੀ ਜੀ ਪਾਸਟਰ ਜੀ ਦਾ, ਉਹਨੇ ਉਹ ਤੇ ਇੱਕ ਅਣਪਛਾਨੀ ਵਿਅਕਤੀ ਸੀ ਜੀ, ਉਹਨਾਂ ਨੇ ਡਾਕਟਰ ਨੂੰ ਕਹਿ ਕੇ ਜੀ ਅਲਟਰਾਸਾਊਂਡ ਨਹੀਂ ਹੋਣ ਦਿੱਤਾ ਤੇ ਉੱਥੋਂ ਉਹਨਾਂ ਨੇ ਛੁੱਟੀ ਕਰਾਤੀ ਜੀ। 2 ਦਿਨ ਬਾਅਦ ਬੇਟੀ ਦੀ ਹਾਲਤ ਫਿਰ ਖਰਾਬ ਹੋ ਗਈ ਜੀ ਤੇ ਘਰਦਿਆਂ ਨੇ ਕਿਹਾ ਵੀ ਡਾਕਟਰ ਨੇ ਅਲਟਰਾਸਾਊਂਡ ਲਿਖਿਆ ਤੇ ਆਪਾਂ ਪ੍ਰਾਈਵੇਟ ਕਰਾ ਲੈਂਦੇ ਹਾਂ ਜੀ। ਆਪਾਂ ਅਲਟਰਾਸਾਊਂਡ ਗੁਰਦਾਸਪੁਰੋਂ ਕਰਾਇਆ ਜੀ ਤੇ ਸਾਨੂੰ ਉੱਥੇ ਜਾ ਕੇ ਘਰਦਿਆਂ ਨੂੰ ਪਤਾ ਲੱਗਾ ਵੀ ਇਹ ਕੰਮ ਹੋਇਆ ਦਾ ਜੀ। ਤੇ ਬੇਟੀ ਨੇ ਫਿਰ ਦੱਸਿਆ ਵੀ ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ, ਤੇ ਉਹ ਪਰਚਾ ਜਿਹੜਾ ਜੀ ਕੱਟਿਆ ਇਹਨਾਂ ਨੇ 60-65 ਦਿਨ ਲਾ ਤੇ ਪਰਚਾ ਕੱਟਣ ਲੱਗੇ ਜੀ, ਤੇ ਪਰਚੇ ਵਿੱਚ ਵੀ ਸਾਰਿਆਂ ਦੇ ਨਾਂ ਨਹੀਂ ਪਾਏ ਜੀ ਜਿਹੜੇ ਨਾਂ ਲਿਖੇ ਸੀ ਜੀ। ਅੱਜ ਤੱਕ ਵੀ ਕੁਲਵੰਤ ਕੌਰ ਦਾ ਨਾਂ ਹੀ ਨਹੀਂ ਪੁਲਿਸ ਆਉਣ ਦਿੰਦੀ ਵਿੱਚ, ਤੇ ਪੁਲਿਸ ਵਾਲੇ ਮੈਨੂੰ, ਮੈਂ ਜਾਂਦਾ ਵਾਂ ਤੇ ਮੈਨੂੰ ਦਬਕੇ ਮਾਰਦੇ ਆ ਵੀ ਤੁਸੀਂ ਰਾਜੀਨਾਮਾ ਕਰੋ ਜੀ, ਤੁਹਾਡਾ ਆਪਾਂ ਰਾਜੀਨਾਮਾ ਕਰਾ ਦਿੰਦੇ ਹਾਂ। ਮੈਂ ਈ ਰਿਕਸ਼ਾ ਚਲਾਉਂਦਾ ਵਾਂ ਜੀ ਤੇ ਗਰੀਬ ਬੰਦਾ ਵਾਂ ਮੈਂ, ਤੇ ਮਤਲਬ ਪੁਲਿਸ ਵਾਲੇ ਮੈਨੂੰ ਤੰਗ ਪਰੇਸ਼ਾਨ ਬੜਾ ਕਰਦੇ ਆ ਜੀ। ਤੇ ਮੈਂ ਆਪਣੇ ਘਰ ਛੱਡ ਕੇ 2 ਸਾਲ ਹੋ ਗਿਆ ਜੀ, ਤੇ ਹੁਣ ਮੈਂ ਆਪਣਾ ਘਰ ਵੀ ਵੇਚ ਦਿੱਤਾ ਜੀ, ਤੇ ਮੈਂ ਇਨਸਾਫ ਲੈਣਾ ਵਾ ਜੀ ਉੱਤੇ।
ਤਾਂ ਪਾਸਟਰ ਜਸ਼ਨ ਗਿੱਲ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ। ਇੱਕ ਸ਼ਖਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਲਜ਼ਾਮ ਹੈ ਕਿ ਉਹਨਾਂ ਦੀ ਬੇਟੀ BCA ਦੇ ਵਿੱਚ ਪੜ੍ਹਾਈ ਕਰ ਰਹੀ ਸੀ, ਬੇਟੀ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਤੇ ਫਿਰ ਉਸ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਨੇ ਪਰਚਾ ਤਾਂ ਦਰਜ ਕਰ ਲਿਆ ਪਰ ਕਤਲ ਦੀਆਂ ਧਾਰਾਵਾਂ ਨਹੀਂ ਜੋੜੀਆਂ। ਤੇ ਦੂਜੇ ਪਾਸੇ ਇਲਜ਼ਾਮ ਇਹ ਵੀ ਹੈ, ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਪੁਲਿਸ ਮਿਲੀ ਹੋਈ ਹੈ। ਹਾਲਾਂਕਿ ਗੁਰਦਾਸਪੁਰ ਪੁਲਿਸ ਕੀ ਕੁਝ ਕਹਿੰਦੀ ਹੈ ਇਸ ਕੇਸ ਦੇ ਵਿੱਚ ਉਹ ਦੇਖਣਾ ਹੋਏਗਾ। ਤਾਂ ਪੁਲਿਸ ਦਾ ਬਿਆਨ ਤੇ ਦੂਜੇ ਪਾਸੇ ਪਾਸਟਰ ਜਸ਼ਨ ਗਿੱਲ ਕੀ ਕੁਝ ਕਹਿੰਦੇ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਦੇ ਬਾਰੇ ਉਹ ਦੇਖਣਾ ਹੋਏਗਾ। ਪਰ ਜਦੋਂ ਇੱਕ ਪਾਸਟਰ ਦੇ ਉੱਤੇ ਇੱਕ ਲੜਕੀ ਦੇ ਨਾਲ ਬਲਾਤਕਾਰ ਦੇ ਇਲਜ਼ਾਮ ਲੱਗਣ, ਕਤਲ ਦੇ ਇਲਜ਼ਾਮ ਲੱਗਣ, ਫਿਰ ਫਰਕ ਤਾਂ ਪੈਂਦਾ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਲੁਧਿਆਣਾ ਦੇ ਪਿੰਡ ਕੁਲੀਏਵਾਲ ਦੇ ਵਿੱਚ 7 ਸਾਲਾ ਬੱਚੀ ਲਾਪਤਾ ਹੋ ਗਈ ਹੈ। ਸਰਕਾਰੀ ਸਕੂਲ ਦੇ ਵਿੱਚੋਂ ਗਾਇਬ ਹੋਈ ਹੈ ਬੱਚੀ। ਸਕੂਲ ਦੇ ਪਹਿਲੇ ਦਿਨ ਹੀ ਬੱਚੀ ਲਾਪਤਾ ਹੋ ਗਈ। ਮਾਪਿਆਂ ਨੇ ਸਕੂਲ ਪ੍ਰਸ਼ਾਸਨ ਦੇ ਉੱਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਨੇ। ਪੁਲਿਸ ਤੇ ਮਾਪਿਆਂ ਦੇ ਵੱਲੋਂ ਬੱਚੀ ਦੀ ਹੁਣ ਭਾਲ ਕੀਤੀ ਜਾ ਰਹੀ ਹੈ। ਬੱਚੀ ਦੇ ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਬੱਚੀ ਦਾ ਅੱਜ ਸਕੂਲ ਦੇ ਵਿੱਚ ਪਹਿਲਾ ਦਿਨ ਸੀ। ਜਦੋਂ ਉਹ ਦੁਪਹਿਰ ਨੂੰ ਆਪਣੀ ਬੱਚੀ ਨੂੰ ਸਕੂਲ ਤੋਂ ਵਾਪਸ ਲੈਣ ਦੇ ਲਈ ਪਹੁੰਚੇ ਤਾਂ ਉੱਥੇ ਬੱਚੀ ਨਹੀਂ ਮਿਲੀ, ਜਿਸ ਤੋਂ ਬਾਅਦ ਸਕੂਲ ਪ੍ਰਸ਼ਾਸਨ ਸਵਾਲਾਂ ਦੇ ਕਟਹਿਰੇ ਦੇ ਵਿੱਚ ਹੈ। ਅਧਿਆਪਕਾਂ ਦੇ ਉੱਤੇ ਵੀ ਪਰਿਵਾਰ ਕਾਰਵਾਈ ਦੀ ਮੰਗ ਕਰ ਰਿਹਾ। ਬੱਚੀ ਦੀ ਤਸਵੀਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੈ। ਜੇਕਰ ਤੁਸੀਂ ਵੀ ਇਸ ਬੱਚੀ ਨੂੰ ਕਿਤੇ ਦੇਖੋ ਤਾਂ ਜ਼ਰੂਰ ਇਸ ਚੀਜ਼ ਦਾ ਗੌਰ ਕਰੋ ਕਿ ਪਰਿਵਾਰ ਤੱਕ ਕੋਈ ਜਾਣਕਾਰੀ ਪਹੁੰਚਾ ਦਿੱਤੀ ਜਾਵੇ। ਇਹ ਪੂਰੀ ਘਟਨਾ ਲੁਧਿਆਣਾ ਦੀ ਹੈ। ਲੁਧਿਆਣਾ ਦੇ ਪਿੰਡ ਕੁਲੀਏਵਾਲ ਦੇ ਵਿੱਚ 7 ਸਾਲ ਦੀ ਬੱਚੀ ਹੈ ਜਿਸ ਦੀ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ। ਇੱਕ ਪਾਸੇ ਸਕੂਲ ਦੀ ਤਸਵੀਰ ਹੈ, ਦੂਜੇ ਪਾਸੇ ਉਸ ਬੱਚੀ ਦੀ ਤਸਵੀਰ ਹੈ। 7 ਸਾਲ ਉਮਰ ਹੈ ਇਸ ਦੀ। ਅੱਜ ਪਹਿਲਾ ਹੀ ਦਿਨ ਸੀ ਬੱਚੀ ਦਾ ਜਦੋਂ ਸਕੂਲ ਗਈ ਸੀ। ਨਵੇਂ ਸੈਸ਼ਨ ਸ਼ੁਰੂ ਹੋਏ ਨੇ ਤਾਂ 3-4 ਅਪ੍ਰੈਲ, 4 ਅਪ੍ਰੈਲ ਦਾ ਦਿਨ ਹੈ। ਅਪ੍ਰੈਲ ਦੇ ਮਹੀਨੇ ਦੇ ਵਿੱਚ ਨਵੇਂ ਸੈਸ਼ਨ ਸ਼ੁਰੂ ਹੁੰਦੇ ਨੇ ਤਾਂ ਬੱਚੀ ਅੱਜ ਪਹਿਲੇ ਦਿਨ ਹੀ ਸਕੂਲ ਗਈ ਸੀ। ਵਾਪਸ ਲੈਣ ਦੇ ਲਈ ਪਰਿਵਾਰ ਜਦੋਂ ਪਹੁੰਚਿਆ ਤਾਂ ਉੱਥੇ ਬੱਚੀ ਨਹੀਂ ਸੀ।
मैं बच्ची के जपला कराई, बच्ची जब छोड़ के गई 12, 12:30 बजे आई तो मेरे बच्ची नहीं थी।
पहला दिन था आज बच्चे का?
पहले दिन था।
और स्कूल वाले अब क्या कह रहे हैं?
बोले कि मिल जाएगी, शांति रहो, रोजन।
कितनी देर होगी बच्चे को गायब हुए?
अब पता नहीं, मैं तो आई 9 बजे यहाँ से निकल गई बैठा के क्लास में, आई 12:30 बजे तो मेरा बच्ची नहीं था।
स्कूल वाले कह रहे हैं कि वो पहले भी चली जाती थी ऐसे तो।
नहीं, मैं आज ही तो लेके आई हूँ।
आंगनबाड़ी से कभी पहले ऐसे आई?
आंगनबाड़ी में तो गई नहीं, कभी बैठाई नहीं उसको।
अच्छा।
मैं इधर आंगनबाड़ी नहीं था।
ਸਾਡੇ ਸਹਿਯੋਗੀ ਲੁਧਿਆਣਾ ਤੋਂ ਇਸ ਸਮੇਂ ਰਜਿੰਦਰ ਸਾਡੇ ਨਾਲ ਜੁੜ ਰਹੇ ਨੇ ਫੋਨ ਲਾਈਨ ਦੇ ਉੱਤੇ। ਰਜਿੰਦਰ, ਦੱਸੋ ਪੂਰੀ ਖਬਰ ਕੀ ਹੈ? ਬੱਚੀ ਨੂੰ ਸਵੇਰੇ ਕੌਣ ਛੱਡ ਕੇ ਗਿਆ ਸੀ, ਵਾਪਸ ਨਹੀਂ ਬੱਚੀ ਸਕੂਲ ਦੇ ਵਿੱਚ ਸੀ, ਕੀ ਜਾਣਕਾਰੀ ਤੁਹਾਡੇ ਕੋਲ?
ਦੇਖੋ ਬਿਲਕੁਲ ਗੌਰਵ, ਜਿਸ ਤਰੀਕੇ ਦੇ ਨਾਲ ਪਰਿਵਾਰ ਦੀ ਸਟੇਟਮੈਂਟ ਆ, ਉਹਨਾਂ ਦਾ ਕਹਿਣਾ ਕਿ ਸਵੇਰੇ 8 ਵਜੇ ਦੇ ਕਰੀਬ ਉਹ ਬੱਚੀ ਨੂੰ ਸਕੂਲ ਦੇ ਵਿੱਚ ਛੱਡ ਕੇ ਗਏ ਸੀ ਔਰ ਦੇਰ ਦੁਪਹਿਰ ਜਦੋਂ 12:30 ਵਜੇ ਦੇ ਕਰੀਬ ਬੱਚੀ ਨੂੰ ਛੁੱਟੀ ਦੇ ਸਮੇਂ ਲੈਣ ਆਏ ਤਾਂ ਬੱਚੀ ਸਕੂਲ ਦੇ ਵਿੱਚ ਮੌਜੂਦ ਨਹੀਂ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਦੋਂ ਟੀਚਰਾਂ ਨੂੰ ਇਸ ਬਾਰੇ ਜਿਹੜੀ ਜਾਣਕਾਰੀ ਮਿਲੀ ਤਾਂ ਉਹਨਾਂ ਦੇ ਵੱਲੋਂ ਵੀ ਬੱਚੀ ਨੂੰ ਲਗਾਤਾਰ ਜਿਹੜੇ ਲੱਭਣ ਦੇ ਉਹ ਯਤਨ ਕੀਤੇ ਜਾ ਰਹੇ ਸੀ। ਇੱਥੇ ਵੀ ਦੱਸਿਆ ਜਾ ਰਿਹਾ ਕਿ ਹੁਣ ਜਿਹੜੀ ਬੱਚੀ ਆ ਫਿਲਹਾਲ ਪੁਲਿਸ ਨੇ ਉਸ ਨੂੰ ਲੱਭ ਲਿਆ ਔਰ ਥੋੜੀ ਹੀ ਦੇਰ ਦੇ ਵਿੱਚ ਉਹਨਾਂ ਦੇ ਹਵਾਲੇ ਜਿਹੜਾ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਜਾਵੇਗਾ। ਪਰ ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਆਖਿਰ ਸਕੂਲ ਦੇ ਵਿੱਚ ਆਇਆ ਬੱਚਾ ਕਿਵੇਂ ਜਿਹੜਾ ਉੱਥੋਂ ਚਲਾ ਗਿਆ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਪਰਿਵਾਰ ਹੈ ਉਸ ਨੂੰ ਹੁਣ ਬੱਚੀ ਨੂੰ ਲੱਭ ਰਿਹਾ ਸੀਗਾ। ਤਾਂ ਪੁਲਿਸ ਦੀ ਜਿਹੜੀ ਆ ਮਦਦ ਲਈ ਗਈ, ਵੱਖ-ਵੱਖ ਸੀਸੀਟੀਵੀ ਕੈਮਰਿਆਂ ਦੀ ਜਿਹੜੀ ਮਦਦ ਲਈ ਗਈ ਹੈ, ਤਾਂ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਬੱਚੀ ਨੂੰ ਉਹ ਹਲਕਾ ਸਾਹਨੇਵਾਲ ਦੇ ਏਰੀਏ ਦੇ ਵਿੱਚੋਂ ਲੱਭਿਆ, ਤਾਂ ਹੁਣ ਥੋੜੀ ਹੀ ਦੇਰ ਦੇ ਵਿੱਚ ਪਰਿਵਾਰ ਦੇ ਹਵਾਲੇ ਜਿਹੜਾ ਉਹ ਕਰ ਦਿੱਤਾ ਜਾਵੇਗਾ।
ਅੱਛਾ, ਤਾਂ ਬੱਚੀ ਮਿਲ ਗਈ ਹੈ ਮਤਲਬ?
ਜੀ ਬਿਲਕੁਲ, ਬੱਚੀ ਜਿਹੜੀ ਆ ਉਹ ਸਹੀ ਸਲਾਮਤ ਮਿਲ ਗਈ ਹੈ। ਤਾਂ ਦੱਸਿਆ ਜਾ ਰਿਹਾ ਕਿ ਬੱਚੀ 11:30 ਵਜੇ ਦੇ ਕਰੀਬ ਜਿਹੜੀ ਲੰਚ ਟਾਈਮ ਦੇ ਹੋਣ ਤੋਂ ਬਾਅਦ ਬੱਚੀ ਜਿਹੜੀ ਅਚਾਨਕ ਉਹ ਸਕੂਲ ਤੋਂ ਬਾਹਰ ਚਲੀ ਗਈ ਸੀ ਔਰ ਇਸੇ ਦੌਰਾਨ ਉਹ ਘੁੰਮਦੀ ਘੁਮਾਉਂਦੀ ਜਿਹੜੀ ਹਲਕਾ ਸਾਹਨੇਵਾਲ ਦੇ ਏਰੀਏ ਦੇ ਵਿੱਚ ਚਲੀ ਗਈ ਸੀ, ਜਿਸ ਦਾ ਟੀਚਰਾਂ ਨੂੰ ਪਤਾ ਨਹੀਂ ਚੱਲਿਆ ਸੀ ਔਰ ਪੁਲਿਸ ਦੀ ਮਦਦ ਦੇ ਨਾਲ ਜਿਹੜਾ ਹੁਣ ਬੱਚੀ ਨੂੰ ਜਿਹੜਾ ਲੱਭ ਲਿਆ ਗਿਆ।
ਠੀਕ ਹੈ,
ਜੀ।
ਚਲੋ ਠੀਕ ਹੈ, ਤਾਂ ਰਾਹਤ ਭਰੀ ਖਬਰ ਹੈ। ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਇੱਕ ਵਾਰੀ ਮੈਂ ਅਪਡੇਟ ਕਰ ਦਵਾਂ ਆਪਣੇ ਦਰਸ਼ਕਾਂ ਨੂੰ, ਇਸ ਖਬਰ ਦੇ ਵਿੱਚ ਅਪਡੇਟ ਆ ਗਿਆ ਹੈ, ਲੁਧਿਆਣਾ ਦੇ ਵਿੱਚ ਜਿਹੜੀ 7 ਸਾਲ ਦੀ ਬੱਚੀ ਲਾਪਤਾ ਹੋਈ ਸੀ ਉਹ ਮਿਲ ਚੁੱਕੀ ਹੈ। ਜੀ ਹਾਂ, 7 ਸਾਲ ਦੀ ਬੱਚੀ ਮਿਲ ਚੁੱਕੀ ਹੈ। ਪਰਿਵਾਰ ਦੇ ਲਈ, ਸਭ ਦੇ ਲਈ ਤੁਸੀਂ ਕਹਿ ਸਕਦੇ ਹੋ ਰਾਹਤ ਭਰੀ ਖਬਰ ਹੈ। ਜਿਹੜੀ ਤਸਵੀਰ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਜੇਕਰ ਤੁਹਾਨੂੰ ਵੀ ਜਾਣਕਾਰੀ ਮਿਲੇ ਤਾਂ ਜ਼ਰੂਰ ਦੱਸਣਾ, ਪਰ ਬੱਚੀ ਸਹੀ ਸਲਾਮਤ ਆਪਣੇ ਪਰਿਵਾਰ ਦੇ ਕੋਲ ਪਹੁੰਚ ਚੁੱਕੀ ਹੈ। ਔਰ ਕਾਬਲੇ ਗੌਰ ਹੈ ਕਿ ਸਰਕਾਰੀ ਸਕੂਲ ਦੇ ਵਿੱਚੋਂ ਬੱਚੀ ਗਾਇਬ ਹੋਈ ਸੀ। ਦਰਅਸਲ ਬੱਚੇ ਨੇ ਖੇਡਦੇ ਖੇਡਦੇ ਇੱਧਰ ਉੱਧਰ ਚਲੇ ਜਾਂਦੇ ਨੇ, ਨਹੀਂ ਪਤਾ ਲੱਗਦਾ, ਪਰ ਜ਼ਿੰਮੇਵਾਰੀ ਸਕੂਲ ਦੀ ਵੀ ਹੁੰਦੀ ਹੈ। ਕਰੀਬ 11:30 ਵਜੇ ਬੱਚੀ ਉੱਥੋਂ ਚਲੀ ਗਈ ਸਕੂਲ ਤੋਂ, ਉਸ ਤੋਂ ਬਾਅਦ ਕਾਫੀ ਦੂਰ ਨਿਕਲ ਗਈ। ਖੈਰ ਫਿਲਹਾਲ ਸਹੀ ਸਲਾਮਤ ਬੱਚੀ ਮਿਲ ਚੁੱਕੀ ਹੈ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਹੈ ਬਠਿੰਡਾ ਤੋਂ। ਬਠਿੰਡਾ ਕੋਰਟ ਕੰਪਲੈਕਸ ਦੇ ਨਾਲ ਜੁੜੀ ਹੋਈ ਖਬਰ ਹੈ। ਬਠਿੰਡਾ ਕੋਰਟ ਕੰਪਲੈਕਸ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਹੈ। ਦਰਅਸਲ ਮਹਿਲਾ ਕਾਂਸਟੇਬਲ ਦੀ ਪੇਸ਼ੀ ਸੀ ਤੇ ਪੇਸ਼ੀ ਦੌਰਾਨ ਉੱਥੇ ਕੁੱਟਮਾਰ ਹੁੰਦੀ ਹੋਈ ਨਜ਼ਰ ਆਈ। ਉਸ ਦੀਆਂ ਕੁਝ ਤਸਵੀਰਾਂ ਵੀ ਨਜ਼ਰ ਆਈਆਂ।
ਦੇ ਸਾਥੀ ਦੀ ਆਪਣੀ ਪਤਨੀ ਦੇ ਨਾਲ ਝੜਪ ਹੋ ਗਈ। ਕੋਰਟ ਕੰਪਲੈਕਸ ਦੇ ਵਿੱਚ ਦੋਵਾਂ ਨੇ ਇੱਕ ਦੂਜੇ ਦੇ ਉੱਤੇ ਥੱਪੜ ਜੜ ਦਿੱਤੇ ਔਰ ਮਹਿਲਾ ਨੇ ਆਪਣੇ ਪਤੀ ਤੇ ਇਲਜ਼ਾਮ ਲਗਾਏ ਸਨ। ਮਹਿਲਾ ਕਾਂਸਟੇਬਲ ਦੇ ਨਾਲ ਮਿਲ ਕੇ ਨਸ਼ਾ ਵੇਚਦਾ ਏ, ਮਹਿਲਾ ਨਾਲ ਕੁੱਟਮਾਰ ਕਰਨ ਵਾਲੇ ਪਤੀ ਦੇ ਖਿਲਾਫ ਵੀ ਕੇਸ ਦਰਜ ਹੋ ਗਿਆ। ਮਹਿਲਾ ਕਾਬਲੇ ਗੌਰ ਹੈ, ਮੈਂ ਪੂਰਾ ਮਾਮਲਾ ਤੁਹਾਨੂੰ ਸਮਝਾ ਦਵਾਂ ਕਿ ਇਹ ਦੋਵੇਂ ਕੌਣ ਨੇ। ਦਰਅਸਲ ਇੱਕ ਦਿਨ ਪਹਿਲਾਂ ਥਾਰ ਵਾਲੀ ਪੁਲਿਸ ਕਾਂਸਟੇਬਲ, ਤੁਸੀਂ ਜ਼ਰੂਰ ਖਬਰ ਦੇਖੀ ਹੋਏਗੀ, ਉਹ ਕਾਂਸਟੇਬਲ ਗ੍ਰਿਫਤਾਰ ਹੋਈ ਸੀ ਚਿੱਟੇ ਦੇ ਨਾਲ ਤੇ ਉਸ ਮਹਿਲਾ ਦਾ ਇਹ ਸਾਥੀ ਹੈ ਜਿਸ ਦੇ ਨਾਲ ਕੁੱਟਮਾਰ ਅੱਜ ਹੋਈ ਹੈ ਤੇ ਇਸ ਦੀ ਜਿਹੜੀ ਪਤਨੀ ਹੈ ਉਹ ਕੋਰਟ ਕੰਪਲੈਕਸ ਦੇ ਵਿੱਚ ਪਹੁੰਚ ਗਈ ਤੇ ਉਸਨੇ ਇਸ ਸ਼ਖਸ ਦੇ ਨਾਲ ਕੁੱਟਮਾਰ ਕੀਤੀ। ਜਦੋਂ ਕੱਲ ਗ੍ਰਿਫਤਾਰੀ ਹੋਈ ਸੀ ਮਹਿਲਾ ਕਾਂਸਟੇਬਲ ਦੀ ਤਾਂ ਉਸ ਤੋਂ ਬਾਅਦ ਇਹ ਮਹਿਲਾ ਸਾਹਮਣੇ ਆ ਗਈ ਸੀ। ਇਸ ਦੇ ਵੱਲੋਂ ਬਿਆਨ ਜਾਰੀ ਕਰਕੇ ਕਿਹਾ ਗਿਆ ਸੀ ਕਿ ਇਹ ਜਿਹੜੇ ਮਹਿਲਾ ਕਾਂਸਟੇਬਲ ਹੈ ਤੇ ਉਸਦੇ ਪਤੀ ਦੋਵਾਂ ਦੇ ਵਿਚਾਲੇ ਨਾਜਾਇਜ਼ ਸੰਬੰਧ ਨੇ, ਮਿਲ ਕੇ ਨਸ਼ੇ ਦਾ ਕਾਰੋਬਾਰ ਕਰਦੇ ਸੀ, ਖੈਰ ਇਲਜ਼ਾਮ ਲਗਾਏ ਗਏ ਸੀ ਤੇ ਅੱਜ ਇਹ ਪੂਰਾ ਹੋਰ ਬਵਾਲ ਵਧਦਾ ਹੋਇਆ ਨਜ਼ਰ ਆਇਆ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪਿਆ
ਅਤੇ ਵਿਰੋਧ ਖਾਲਿਸਤਾਨੀ ਦਹਿਸ਼ਤਗਰਦ ਮਹਿਲ ਸਿੰਘ ਬੱਬਰ ਦੇ ਭੋਗ ਸਮਾਗਮ ਦੇ ਦੌਰਾਨ ਹੋਇਆ। ਇਸ ਦੌਰਾਨ ਜਦੋਂ ਜਥੇਦਾਰ ਗਿਆਨੀ ਗੜਗੱਜ ਮਹਿਲ ਸਿੰਘ ਬੱਬਰ ਦੇ ਪਰਿਵਾਰ ਨੂੰ ਸਰੋਪਾ ਭੇਟ ਕਰਨ ਲੱਗੇ ਤਾਂ ਜਰਨੈਲ ਸਿੰਘ ਸਖੀਰਾ ਨਾਮ ਦੇ ਇੱਕ ਸ਼ਖਸ ਨੇ ਜਥੇਦਾਰ ਨੂੰ ਸਰੋਪਾ ਦੇਣ ਤੋਂ ਰੋਕ ਦਿੱਤਾ, ਜਿਸ ਦਾ ਕਹਿਣਾ ਸੀ ਕਿ ਸੰਗਤ ਉਹਨਾਂ ਨੂੰ ਜਥੇਦਾਰ ਨਹੀਂ ਮੰਨਦੀ। ਇਸ ਤੋਂ ਬਾਅਦ ਜਥੇਦਾਰ ਗੜਗੱਜ ਹੱਥ ਜੋੜ ਕੇ ਸੰਗਤ ਦੇ ਵਿੱਚ ਬੈਠ ਗਏ ਅਤੇ ਫਿਰ sgpc ਦੇ ਸਕੱਤਰ ਪ੍ਰਤਾਪ ਸਿੰਘ ਨੇ ਪਰਿਵਾਰ ਨੂੰ ਸਰੋਪਾ ਭੇਟ ਕੀਤਾ।
ਸਿੰਘ ਸਾਹਿਬ ਤੋਂ ਸਰੋਪਾ ਵਾਹਿਗੁਰੂ ਨਾ, ਇਹ ਵੇਖੋ ਏਦਾਂ ਨਾ ਕਰੋ। ਆਪਾਂ ਜਦੋਂ ਕੌਮ ਮੰਨਦੀ ਨਹੀਂ, ਨਾ ਕਰੋ, ਇਹ ਕਿਰਪਾ ਕਰਿਓ, ਇਹ ਗਲਤੀ। ਇਹ ਜਿਹੜਾ ਫਿੱਟ ਬੈਠਾ ਗੜਗੱਜ ਸਿੰਘ ਜਹੇਦਾਰ, ਉਹਨੂੰ ਇਹਨਾਂ ਨੇ ਆਪਣਾ ਜਹੇਦਾਰ ਬਣਾ ਲਿਆ। ਫਿਰ ਕੌਮ ਨੂੰ ਇਹ ਕਦੀ ਗੱਲਾਂ ਮਨਜ਼ੂਰ ਨਹੀਂ ਹੁੰਦੀਆਂ। ਅੱਜ ਜ਼ਮੀਰ ਨੇ ਆਵਾਜ਼ ਦਿੱਤੀ ਕਿ ਅੱਜ ਆਪਾਂ ਇਹ ਕੰਮ ਹੋਣ ਨਹੀਂ ਦੇਣਾ, ਤੇ ਮੈਂ ਗੁਰੂ ਸਾਹਿਬ ਮੇਰੇ ਨਾਲ ਸੀ, ਅੰਗ ਸੰਗ ਸੀ। ਇਹ ਕੰਮ ਮੈਂ ਫਿਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਕਿਹਾ ਵੀ ਤੁਸੀਂ ਸਰੋਪਾ ਨਹੀਂ ਦੇਣਾ।
ਹਾਲਾਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਸੇ ਵੀ ਤਰ੍ਹਾਂ ਦੇ ਵਿਰੋਧ ਦੀ ਗੱਲ ਨੂੰ ਖਾਰਿਜ ਕਰ ਦਿੱਤਾ ਹੈ ਤੇ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਤਲਖ ਮਾਹੌਲ ਨਹੀਂ ਬਣਿਆ, ਪੂਰਾ ਸਮਾਗਮ ਸ਼ਾਂਤਮਈ ਢੰਗ ਦੇ ਨਾਲ ਸੰਪੰਨ ਹੋਇਆ। ਖੈਰ, ਵਿਰੋਧ ਦਾ ਸਾਹਮਣਾ ਜ਼ਰੂਰ ਕਰਨਾ ਪਿਆ, ਪਰ ਜਥੇਦਾਰ ਸਾਹਿਬ ਦੇ ਅਹੁਦੇ ਦੇ ਉੱਤੇ ਤਾਂ ਉਹ ਬਿਰਾਜਮਾਨ ਨੇ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਉਧਰ ਸੁਖਬੀਰ ਸਿੰਘ ਬਾਦਲ ਦੀ ਪਟੀਸ਼ਨ ਦੇ ਉੱਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਨੋਟਿਸ ਜਾਰੀ ਕੀਤਾ।
ਅਤੇ ਹਾਈ ਕੋਰਟ ਨੇ ਨੋਟਿਸ ਸੁਖਬੀਰ ਤੇ ਦਰਬਾਰ ਸਾਹਿਬ ਦੇ ਵਿੱਚ ਹੋਏ ਹਮਲੇ ਦੇ ਮਾਮਲੇ ਨੂੰ ਲੈ ਕੇ ਜਾਰੀ ਕੀਤਾ, ਜਿਸ ਨੂੰ ਲੈ ਕੇ sukhbir badal ਨੇ ਸੀਬੀਆਈ ਜਾਂ ਐਨਆਈਏ ਤੋਂ ਜਾਂਚ ਦੀ ਮੰਗ ਕੀਤੀ ਹੈ। ਹਾਲਾਂਕਿ ਹਾਈ ਕੋਰਟ ਨੇ ਸੁਖਬੀਰ ਦੇ ਵੱਲੋਂ ਹੇਠਲੀ ਅਦਾਲਤ ਵਿੱਚ ਚੱਲ ਰਹੀ ਕਾਰਵਾਈ ਤੇ ਰੋਕ ਲਗਾਉਣ ਦੀ ਮੰਗ ਖਾਰਿਜ ਕਰ ਦਿੱਤੀ ਅਤੇ ਹੁਣ ਮਾਮਲੇ ਦੀ 30 ਅਪ੍ਰੈਲ ਨੂੰ ਸੁਣਵਾਈ ਹੋਵੇਗੀ। sukhbir badal ਨੇ ਆਪਣੀ ਪਟੀਸ਼ਨ ਦੇ ਵਿੱਚ ਪੁਲਿਸ ਦੀ ਜਾਂਚ ਦੇ ਉੱਤੇ ਸਵਾਲ ਚੁੱਕੇ ਅਤੇ ਕਿਹਾ ਕਿ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ, ਪੁਲਿਸ ਨੇ ਉਹਨਾਂ ਦੇ ਬਿਆਨ ਦਰਜ ਨਹੀਂ ਕੀਤੇ, ਹਮਲੇ ਤੋਂ ਬਾਅਦ ਵੀ ਮੁਲਜ਼ਮ ਧਮਕੀਆਂ ਦੇ ਰਿਹਾ ਹੈ।
ਗੋਲੀ ਚਲਾਉਣ ਵਾਲੇ ਦਾ ਪਹਿਲਾਂ ਤੋਂ ਅਪਰਾਧਿਕ ਰਿਕਾਰਡ ਹੈ ਅਤੇ ਉਹ ਕਥਿਤ ਅੱਤਵਾਦੀ ਹੈ।
ਪੰਜਾਬ ਸਰਕਾਰ ਵੱਲੋਂ ਇਹ ਇੱਕ ਪਲਾਟ ਸੀ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕੀਤਾ ਗਿਆ ਔਰ ਲਗਾਤਾਰ ਪੰਜਾਬ ਸਰਕਾਰ ਵੱਲੋਂ ਇੱਕ ਕੋਸ਼ਿਸ਼ ਹੈ ਇਸ ਮਾਮਲੇ ਦੀ ਜਾਂਚ ਨੂੰ ਰਫਾ ਦਫਾ ਕਰਨ ਦੀ। ਪੰਜਾਬ ਪੁਲਿਸ ਦੀ FIR ਕਹਿੰਦੀ ਹੈ ਕਿ ਜੀ ਨਹੀਂ, ਇਹ ਤਾਂ ਗੁੱਥਮ ਗੁੱਥੇ ਦੇ ਵਿੱਚ ਗੋਲੀ ਚੱਲੀ ਹੈ। ਮਤਲਬ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਜਾਨੋਂ ਮਾਰ ਦੇਣ ਦੀ ਨੀਅਤ ਸੀ ਨਰਾਇਣ ਸਿੰਘ ਚੌੜੇ ਦੀ, ਉਹ ਤਾਂ ਖਤਮ ਹੀ ਕਰਤੀ।
ਦੱਸ ਦਈਏ ਕਿ sukhbir badal ਤੇ ਪਿਛਲੇ ਸਾਲ 4 ਦਸੰਬਰ ਨੂੰ ਉਸ ਸਮੇਂ ਗੋਲੀ ਚਲਾਈ ਗਈ ਸੀ ਜਦੋਂ ਦਰਬਾਰ ਸਾਹਿਬ ਦੇ ਘੰਟਾਘਰ ਵਾਲੇ ਪਾਸੇ ਦੀ ਡਿਊਟੀ ਤੇ ਪਹਿਰੇਦਾਰ ਦੀ ਸੇਵਾ ਨਿਭਾ ਰਹੇ ਸਨ।
ਸੀਬੀਆਈ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਇਸ ਪੂਰੇ ਕੇਸ ਦੇ ਵਿੱਚ। ਖੈਰ ਦੇਖਣਾ ਹੋਵੇਗਾ ਕਿ ਜਵਾਬ ਕੀ ਆਉਂਦਾ ਤੇ ਅਦਾਲਤ ਦੇ ਅਗਲੇ ਫੈਸਲੇ ਕੀ ਹੁੰਦੇ ਨੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। 18 ਸਾਲ ਪੁਰਾਣੇ ਮੋਗਾ ਸੈਕਸ ਸਕੈਂਡਲ ਦੇ ਵਿੱਚ ਫੈਸਲਾ 7 ਅਪ੍ਰੈਲ ਤੱਕ ਦੇ ਲਈ ਟਲ ਗਿਆ।
ਮਾਮਲੇ 'ਚ 4 ਪੁਲਿਸ ਅਧਿਕਾਰੀਆਂ ਨੂੰ ਮੋਹਾਲੀ ਦੀ ਸੀਬੀਆਈ ਕੋਰਟ ਪਹਿਲਾਂ ਹੀ ਦੋਸ਼ੀ ਠਹਿਰਾ ਚੁੱਕੀ ਹੈ। ਇਹਨਾਂ ਦੇ ਵਿੱਚ ਮੋਗਾ ਦੇ ਤਤਕਾਲੀ ਐਸਐਸਪੀ, ਐਸਪੀ ਅਤੇ 2 ਇੰਸਪੈਕਟਰ ਸ਼ਾਮਿਲ ਨੇ।
ਸੀਬੀਆਈ ਤੋਂ ਸੰਤੁਸ਼ਟ ਹਾਂ ਜੀ। ਸੀਬੀਆਈ ਕੋਲੇ ਸੰਤੁਸ਼ਟ ਤਾਂ ਮੈਂ ਪੁਲਿਸ ਤੋਂ ਵੀ ਸੀਗਾ, ਪਰ ਪੁਲਿਸ ਦੇ ਡੀਐਸਪੀ ਸਾਹਿਬ ਸੀਗੇ, ਐਸਪੀ ਐਸਐਸਪੀ ਤੇ ਪਰਚਾ ਦੇਣਾ ਡੀਐਸਪੀ ਨੂੰ ਥੋੜਾ ਜਿਹਾ ਔਖਾ ਲੱਗਦਾ, ਸਰਕਾਰ ਦਾ ਦਬਾਅ ਪੈ ਜਾਂਦਾ।
ਬੜਾ ਬੜਾ ਔਖਾ ਹੁੰਦਾ ਹੈ।
ਵੇਖੋ, ਸਜ਼ਾ ਸਖਤ ਹੀ ਹੋਊਗੀ, ਘੱਟ ਨਹੀਂ ਹੁੰਦੀ। ਉਮੀਦ ਆ ਪੂਰੀ ਕੋਰਟ ਤੋਂ।
ਤੁਸੀਂ ਕੀ ਡਿਮਾਂਡ ਕਰਦੇ ਹੋ?
ਕੋਰਟ ਤੋਂ ਉਮੀਦ ਕਰਦੇ ਹਾਂ ਸਖਤ ਸਜ਼ਾ ਦਿੱਤੀ ਜਾਵੇ।
ਪੂਰੇ ਮਾਮਲੇ ਦੀ ਗੱਲ ਕਰੀਏ ਤਾਂ ਜਗਰਾਉਂ ਦੀ ਕੁੜੀ ਦੀ ਸ਼ਿਕਾਇਤ ਦੇ ਉੱਤੇ 2007 ਦੇ ਵਿੱਚ ਗੈਂਗ ਰੇਪ ਦਾ ਕੇਸ ਦਰਜ ਕੀਤਾ ਗਿਆ ਸੀ। 50 ਅਣਪਛਾਤੇ ਲੋਕਾਂ ਦੇ ਉੱਤੇ ਰੇਪ ਦੇ ਇਲਜ਼ਾਮ ਲੱਗੇ। ਪੁਲਿਸ ਦੀ ਮਿਲੀ ਭੁਗਤ ਨਾਲ ਫਰਜ਼ੀ ਕੇਸ ਦਰਜ ਕਰਨ ਦੇ ਵੀ ਇਲਜ਼ਾਮ ਲੱਗੇ। ਕਾਰੋਬਾਰੀਆਂ ਤੇ ਸਿਆਸਤਦਾਨਾਂ ਨੂੰ ਫਸਾਉਣ ਦੀ ਸਾਜ਼ਿਸ਼ ਰਚੀ ਗਈ। ਪੁਲਿਸ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਦੋ ਔਰਤਾਂ ਲੋਕਾਂ ਨੂੰ ਫਸਾਉਂਦੀਆਂ ਸਨ ਤੇ ਫਿਰ ਬਲੈਕਮੇਲ ਕਰਕੇ ਕਾਰੋਬਾਰੀਆਂ ਤੋਂ ਮੋਟੀ ਰਕਮ ਵਸੂਲੀ ਜਾਂਦੀ ਸੀ। ਬਾਅਦ ਦੇ ਵਿੱਚ ਪੁਲਿਸ ਮੁਲਾਜ਼ਮ ਜਾਂਚ ਦੇ ਵਿੱਚ ਕਲੀਨ ਚਿੱਟ ਦਿੰਦੇ ਸਨ। ਇੱਕ ਲੀਡਰ ਨੇ ਪੁਲਿਸ ਦੇ ਵੱਲੋਂ ਪੈਸੇ ਮੰਗਣ ਦੀ ਆਡੀਓ ਰਿਕਾਰਡ ਕੀਤੀ। ਮਾਮਲਾ ਅਖਬਾਰਾਂ ਦੇ ਵਿੱਚ ਆਇਆ ਤਾਂ ਹਾਈ ਕੋਰਟ ਨੇ ਸੁਓਮੋਟੋ ਲੈ ਲਿਆ। ਸੀਬੀਆਈ ਨੇ 2007 ਦੇ ਵਿੱਚ ਹਾਈ ਕੋਰਟ ਦੇ ਆਦੇਸ਼ ਦੇ ਉੱਤੇ ਕੇਸ ਦਰਜ ਕੀਤਾ। ਫਿਰ 2018 ਦੇ ਵਿੱਚ ਸਰਕਾਰੀ ਗਵਾਹ ਬਣੀ ਮਹਿਲਾ ਤੇ ਉਸ ਦੇ ਪਤੀ ਦਾ ਕਤਲ ਹੋ ਗਿਆ। ਮ੍ਰਿਤਕ ਮਹਿਲਾ ਝੂਠੇ ਇਲਜ਼ਾਮ ਲਗਾਉਣ ਵਾਲਿਆਂ ਚੋਂ ਇੱਕ ਸੀ। ਆਈਪੀਐਸ ਸਮੇਤ 4 ਪੁਲਿਸ ਮੁਲਾਜ਼ਮ ਦੋਸ਼ੀ ਕਰਾਰ ਦਿੱਤੇ ਗਏ ਨੇ। ਦੋਸ਼ੀਆਂ 'ਚ ਤਤਕਾਲੀ ਐਸਐਸਪੀ ਅਤੇ ਐਸਪੀ ਵੀ ਸ਼ਾਮਿਲ ਨੇ।
ਹੁਣ ਅੱਗੇ ਵਧਦੇ ਹਾਂ ਤੇ ਦੇਖਾਂਗੇ 2 ਮਿੰਟ ਦੇ ਵਿੱਚ 10 ਖਬਰਾਂ। ਪ੍ਰਧਾਨ ਮੰਤਰੀ ਮੋਦੀ ਦੀ ਬੰਗਲਾਦੇਸ਼ ਦੇ ਮੁੱਖ ਸਲਾਹਕਾਰ ਦੇ ਨਾਲ ਮੁਲਾਕਾਤ। ਪੀਐਮ ਨੇ ਯੂਨਿਸ ਦੇ ਨਾਲ ਕੀਤੀ ਮੀਟਿੰਗ। ਸ਼ੇਖ ਹਸੀਨਾ ਦੇ ਪੀਐਮ ਅਹੁਦੇ ਤੋਂ ਹਟਣ ਤੋਂ ਬਾਅਦ ਇਹ ਪਹਿਲੀ ਬੈਠਕ। ਅਮਰੀਕਾ ਦੇ ਵੱਲੋਂ ਭਾਰਤ ਤੇ ਲਗਾਏ ਟੈਰਿਫ ਦੇ ਖਿਲਾਫ ਸੰਸਦ ਦੇ ਬਾਹਰ ਕਾਂਗਰਸ ਦਾ ਪ੍ਰਦਰਸ਼ਨ। parliament ਦੇ ਵਿੱਚ ਪੀਐਮ ਮੋਦੀ ਤੋਂ ਜਵਾਬ ਦੇਣ ਦੀ ਮੰਗ। ਕਿਹਾ ਕਿਸਾਨਾਂ ਤੇ ਛੋਟੇ ਕਾਰੋਬਾਰੀਆਂ ਦੇ ਉੱਤੇ ਨਾ ਲੱਗੇ ਟੈਰਿਫ। ਬਠਿੰਡਾ ਦੇ ਵਿੱਚ ਕਿਸਾਨਾਂ ਦਾ ਪ੍ਰਦਰਸ਼ਨ। ਅਮਰੀਕਾ ਦੇ ਨਾਲ ਖੇਤੀ ਸਮਝੌਤਾ ਨਾ ਕੀਤਾ ਜਾਵੇ, ਕਿਹਾ ਫਸਲਾਂ ਦੇ ਭਾਅ ਵੀ ਮਿਲਣਗੇ ਘੱਟ, ਕਿਸਾਨਾਂ ਦਾ ਹੋਵੇਗਾ ਆਰਥਿਕ ਨੁਕਸਾਨ। ਰਾਹੁਲ ਗਾਂਧੀ ਨੂੰ ਇਲਾਹਾਬਾਦ ਹਾਈ ਕੋਰਟ ਤੋਂ ਝਟਕਾ। ਸਾਵਰਕਰ ਮਾਣਹਾਨੀ ਮਾਮਲੇ 'ਚ ਰਾਹਤ ਦੇਣ ਤੋਂ ਇਨਕਾਰ। ਲਖਨਊ ਕੋਰਟ ਦੇ ਸੰਮਨ ਆਦੇਸ਼ ਨੂੰ ਰਾਹੁਲ ਗਾਂਧੀ ਨੇ ਦਿੱਤੀ ਸੀ ਚੁਣੌਤੀ।
Majithia drugs ਤਸਕਰੀ ਮਾਮਲੇ 'ਚ ਐਸਆਈਟੀ ਨੇ ਮੋਹਾਲੀ ਕੋਰਟ ਦਾ ਕੀਤਾ ਰੁਖ। ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਕੇ ਮੰਗਿਆ ਸਰਚ ਵਾਰੰਟ। ਕੱਲ ਹੋਵੇਗੀ ਮਾਮਲੇ ਦੀ ਸੁਣਵਾਈ। ਗੁਰਦਾਸਪੁਰ ਦੇ ਪਿੰਡ ਬੈਂਸ ਦੇ ਵਿੱਚ ਤਿੰਨ ਬਦਮਾਸ਼ਾਂ ਦੇ ਘਰ ਦੇ ਬਾਹਰ ਚਲਾਈਆਂ ਗਈਆਂ ਗੋਲੀਆਂ। ਘਰ ਦੇ ਗੇਟ ਦੀ ਵੀ ਕੀਤੀ ਗਈ ਭੰਨਤੋੜ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਖੋਲ ਕੀਤੇ ਬਰਾਮਦ। ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਪਾਇਲ ਦੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਉਹਨਾਂ ਨੇ ਕੀਤੀ ਮੀਟਿੰਗ। 106 ਪਿੰਡਾਂ ਦੇ ਖੇਤਾਂ ਦੇ ਵਿੱਚ ਨਹਿਰੀ ਪਾਣੀ ਪਹੁੰਚਾਉਣ ਤੇ ਹੋਈ ਗੱਲਬਾਤ। ਕਿਹਾ, 60 ਪਿੰਡਾਂ ਅੰਦਰ ਪਾਈਪਲਾਈਨ ਦਾ ਕੰਮ ਹੋਇਆ ਮੁਕੰਮਲ। ਫਰੀਦਾਬਾਦ ਦੀ ਪਾਰਵਤੀਆ ਕਾਲੋਨੀ ਦੇ ਵਿੱਚ ਗਟਰ ਦਾ ਤੈਰਦਾ ਮਿਲਿਆ ਭਰੂਣ। ਗਟਰ ਦੇ ਵਿੱਚ ਤੈਰਦਾ ਮਿਲਿਆ ਭਰੂਣ। ਸਥਾਨਕ ਲੋਕਾਂ ਨੇ ਪੁਲਿਸ ਨੂੰ ਕੀਤਾ ਸੂਚਿਤ। ਸੀਵਰੇਜ ਦੇ ਓਵਰਫਲੋ ਕਾਰਨ ਕੀਤੀ ਜਾ ਰਹੀ ਸੀ ਸਫਾਈ। ਸੁਜਾਨਪੁਰ ਦੇ ਵਿੱਚ ਨਹਿਰ ਦੇ ਵਿੱਚੋਂ ਮਿਲੀ ਵਿਅਕਤੀ ਦੀ ਲਾਸ਼, ਜੇਬ ਦੇ ਵਿੱਚੋਂ ਮਿਲਿਆ ਮੋਬਾਈਲ, ਫਿਲਹਾਲ ਨਹੀਂ ਹੋ ਸਕੀ ਪਛਾਣ। ਅੰਮ੍ਰਿਤਸਰ ਦੇ ਕ੍ਰਿਸਟਲ ਚੌਕ ਦੇ ਨੇੜੇ ਪੈਟਰੋਲ ਪੰਪ ਤੇ ਹਥਿਆਰਾਂ ਦੀ ਨੋਕ ਦੇ ਉੱਤੇ ਲੁੱਟ। 7 ਲੁਟੇਰੇ 30,000 ਦੀ ਨਕਦੀ ਤੇ 2 ਮੋਬਾਈਲ ਲੈ ਕੇ ਹੋਏ ਫਰਾਰ। ਪੰਪ ਮਾਲਕ ਨੇ ਇਨਸਾਫ ਦੀ ਲਗਾਈ ਗੁਹਾਰ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਪੁਲਿਸ ਨੇ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਹੈ, ਜੋ ਖੁਦ ਨੂੰ ਪੁਲਿਸ ਇੰਸਪੈਕਟਰ ਦੱਸਦੀ ਸੀ।
ਗ੍ਰਿਫਤਾਰ ਕੀਤੀ ਗਈ ਮਹਿਲਾ ਦੀ ਪਛਾਣ ਰਣਜੀਤ ਕੌਰ ਦੇ ਰੂਪ ਦੇ ਵਿੱਚ ਹੋਈ ਹੈ, ਜੋ ਨਕਲੀ ਪੁਲਿਸ ਆਈਡੀ ਦੇ ਸਹਾਰੇ ਖੁਦ ਨੂੰ ਅਧਿਕਾਰੀ ਦੱਸਦੀ ਸੀ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ।
ਬੇਸਿਕਲੀ ਇਹਦਾ ਜਿਹੜਾ ਮੇਨ ਮੋਟਿਵ ਆ, ਉਹ ਰੋਹਬ ਝਾੜਨ ਦਾ ਹੀ ਆ। ਕੋਈ ਬਲੈਕਮੇਲ ਕਰਨ ਵਾਲੀ ਜਾਂ ਕੋਈ ਹੋਰ ਠੱਗੀ ਵਾਲੀ ਗੱਲ ਕੋਈ ਸਾਹਮਣੇ ਨਹੀਂ ਆਈ। ਮੈਂ ਇਹਦੇ ਨਾਲ ਹੀ ਤੁਹਾਨੂੰ ਦੱਸਣਾ ਚਾਹੂੰਗਾ ਵੀ ਪਿਛਲੇ ਸਾਲ ਵੀ ਥਾਣਾ ਸਿਵਲ ਲਾਈਨ ਹੀ ਮੁਕੱਦਮਾ ਨੰਬਰ 38 ਦਰਜ ਸੀ ਇਹਦੇ ਖਿਲਾਫ। ਉਦੋਂ ਵੀ ਆਪਣੀ ਇਹ ਪਛਾਣ ਦੱਸਦੀ ਵੀ ਮੈਂ ਕਿਸੇ ਅਫਸਰ ਸਾਹਿਬਾਨ ਨਾਲ ਰੀਡਰ ਲੱਗੀ ਹਾਂ।
ਗ੍ਰਿਫਤਾਰ ਮਹਿਲਾ ਦੇ ਖਿਲਾਫ ਪਹਿਲਾਂ ਵੀ ਅੰਮ੍ਰਿਤਸਰ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਮਾਮਲੇ ਦਰਜ ਨੇ ਅਤੇ ਉਹ ਕਈ ਮਹੀਨੇ ਤੱਕ ਜੇਲ੍ਹ ਦੇ ਵਿੱਚ ਵੀ ਰਹਿ ਚੁੱਕੀ ਹੈ।
ਹੁਣ ਅੱਗੇ ਵਧਦੇ ਹਾਂ ਤੇ ਖਬਰ ਹੈ ਮੋਹਾਲੀ ਤੋਂ। ਮੋਹਾਲੀ ਦੇ ਖਰੜ ਦੇ ਵਿੱਚ ਕੁਝ ਬਦਮਾਸ਼ਾਂ ਨੇ ਸ਼ਰੇਆਮ ਇੱਕ ਬਜ਼ੁਰਗ ਆਟੋ ਚਾਲਕ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਹੈ ਔਰ ਕਿਸੇ ਸ਼ਖਸ ਦੇ ਵੱਲੋਂ ਵੀਡੀਓ ਵੀ ਬਣਾ ਲਈ ਹੈ।
ਅਤੇ ਇਸ ਪੂਰੀ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ, ਜਿਸ ਦੇ ਵਿੱਚ ਤੇਜ਼ਧਾਰ ਹਥਿਆਰਾਂ ਨਾਲ ਲੈਸ 4 ਤੋਂ 5 ਬਦਮਾਸ਼ ਸੜਕ ਕਿਨਾਰੇ ਇੱਕ ਬਜ਼ੁਰਗ ਨੂੰ ਬੇਰਹਿਮੀ ਨਾਲ ਕੁੱਟਦੇ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਦੌਰਾਨ ਉੱਥੋਂ ਲੰਘ ਰਹੇ ਲੋਕਾਂ ਨੇ ਰੋਕਣ ਦੀ ਵੀ ਕਾਫੀ ਕੋਸ਼ਿਸ਼ ਕੀਤੀ, ਪਰ ਬਦਮਾਸ਼ ਲਗਾਤਾਰ ਹਮਲਾ ਕਰਦੇ ਰਹੇ। ਦੱਸਿਆ ਜਾ ਰਿਹਾ ਹੈ ਕਿ ਆਟੋ ਚਾਲਕ ਨੇ ਬਦਮਾਸ਼ ਦੇ ਦੋ ਸਾਥੀਆਂ ਨੂੰ ਇੰਟਰਨਲ ਰੋਡ ਤੇ ਛੱਡਣ ਤੋਂ ਮਨਾ ਕਰ ਦਿੱਤਾ ਸੀ, ਜਿਸ ਤੋਂ ਗੁੱਸਾ ਹੋ ਕੇ ਇਹਨਾਂ ਨੇ ਪੂਰੀ ਘਟਨਾ ਨੂੰ ਅੰਜਾਮ ਦਿੱਤਾ।
ਮੈਂ ਕੁਰਾਲੀ ਤੋਂ ਖਰੜ ਨੂੰ ਆ ਰਿਹਾ ਸੀਗਾ। ਰਸਤੇ 'ਚ ਦੋ ਮੁੰਡੇ ਮਿਲੇ, ਮੈਨੂੰ ਹੱਥ ਦਿੱਤਾ, ਕਹਿੰਦੇ ਖਰੜ ਜਾਓਗੇ? ਮੈਂ ਕਿਹਾ ਹਾਂ, ਚਲੇ ਜਾਏਂਗੇ। ਜਦੋਂ ਮੇਰੇ ਨਾਲ ਬੈਠ ਗਏ ਤੇ ਅੱਗੇ ਜਾ ਕੇ ਸਹੌੜਾ ਆਇਆ, ਕਹਿੰਦਾ ਐਂ ਕਰ ਇੱਥੇ ਰੋਕ ਲਓ, ਅੰਦਰ ਮੈਨੂੰ ਪਿੰਡ ਦੇ ਅੰਦਰ ਲੈ ਜਾਓ।
ਤੇ ਮੈਂ ਤੁਹਾਨੂੰ ਸਪੈਸ਼ਲ ਪੈਸੇ ਦੇ ਦੂੰਗਾ। ਬਸ ਜਦੋਂ ਮੈਂ ਬੈਠੇ ਨੇ, ਦੋ ਜਣੇ ਅੱਗੇ ਸੀਗੇ, ਮੈਨੂੰ ਮਾਰ ਕੁੱਟ ਕੇ ਫਰਾਰ ਹੋ ਗਏ।
ਫਿਲਹਾਲ ਪੁਲਿਸ ਨੇ ਕੇਸ ਦਰਜ ਕਰ ਲਿਆ ਤੇ ਮੁਲਜ਼ਮਾਂ ਦੀ ਗ੍ਰਿਫਤਾਰੀ ਦੇ ਲਈ ਭਾਲ ਕੀਤੀ ਜਾ ਰਹੀ ਹੈ।
ਖੈਰ, ਵਿਵਾਦ ਕਿਹੜੀ ਗੱਲ ਦਾ ਸੀ ਇਹ ਵੀ ਇੱਕ ਸਵਾਲ ਤਾਂ ਜ਼ਰੂਰ ਹੈ, ਪਰ ਜਦੋਂ ਸ਼ਰੇਆਮ ਬਾਜ਼ਾਰ ਦੇ ਵਿੱਚ ਸੜਕ ਦੇ ਉੱਤੇ ਇੱਕ ਬਜ਼ੁਰਗ ਦੀ ਕੁੱਟਮਾਰ ਕਰ ਦਿੱਤੀ ਜਾਵੇ, ਉਮਰ ਦਾ ਵੀ ਤਕਾਜ਼ਾ ਨਾ ਰੱਖਿਆ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਤੇ ਖਬਰ ਹੈ ਪਾਕਿਸਤਾਨ ਤੋਂ ਭਾਰਤ ਦੇ ਨਾਲ ਜੁੜੀ ਹੋਈ ਹੈ। ਜੀ ਹਾਂ, ਪਾਕਿਸਤਾਨ ਤੋਂ ਭਾਰਤ ਘੁੰਮਣ ਆਈ ਇੱਕ ਮਹਿਲਾ ਨੇ ਅਟਾਰੀ ਸਰਹੱਦ ਦੇ ਉੱਤੇ ਬੱਚੀ ਨੂੰ ਜਨਮ ਦਿੱਤਾ।
ਅਤੇ ਪਾਕਿਸਤਾਨੀ ਪਰਿਵਾਰ ਨੇ ਉਸ ਵੇਲੇ ਬੱਚੀ ਦਾ ਨਾਮ ਗੰਗਾ ਭਾਰਤੀ ਰੱਖ ਦਿੱਤਾ। ਦਰਅਸਲ ਦੇਰ ਰਾਤ 49 ਪਾਕਿਸਤਾਨੀ ਹਿੰਦੂ ਯਾਤਰੀਆਂ ਦਾ ਜੱਥਾ ਭਾਰਤ ਘੁੰਮਣ ਦੇ ਲਈ ਅਟਾਰੀ ਵਾਹਗਾ ਦੇ ਰਸਤੇ ਦਾਖਲ ਹੋਏ। ਜਿਵੇਂ ਹੀ ਬਾਰਡਰ ਵਾਲੇ ਪਾਸਿਓਂ ਭਾਰਤ ਦੇ ਵਿੱਚ ਦਾਖਲ ਹੋਇਆ ਤਾਂ ਮਾਇਆ ਨਾਮ ਦੀ ਗਰਭਵਤੀ ਮਹਿਲਾ ਨੂੰ ਲੇਬਰ ਪੇਨ ਹੋਣ ਲੱਗੀ ਅਤੇ ਮੌਕੇ ਦੇ ਉੱਤੇ ਮੌਜੂਦ BSF ਜਵਾਨ ਮਹਿਲਾ ਨੂੰ ਫੌਰਨ ਹਸਪਤਾਲ ਲੈ ਗਏ, ਜਿੱਥੇ ਉਸਨੇ ਬੱਚੀ ਨੂੰ ਜਨਮ ਦਿੱਤਾ। ਹਾਲਾਂਕਿ ਮਹਿਲਾ ਦੇ ਪਹਿਲਾਂ ਤੋਂ 7 ਬੱਚੇ ਨੇ।
अटारी बॉर्डर पे हमारी मदद की गई थी। फिर हमारे को गाड़ी भेज दी गई, हम लेके गए हॉस्पिटल। वहाँ से शुक्र अल्लाह का ये बच्ची हो गई है। उन्होंने भी हमारी बहुत मदद की, किसी का टेंशन नहीं लिया।
क्या नाम रखा बच्ची?
बच्ची का है गंगा भारती।
ਹੁਣ ਇਸ ਪਾਕਿਸਤਾਨੀ ਪਰਿਵਾਰ ਨੇ ਭਾਰਤ ਦੇ ਵਿੱਚ ਰਹਿਣ ਦੀ ਇੱਛਾ ਜਤਾਈ ਹੈ, ਜੋ ਕਿ 25 ਦਿਨਾਂ ਦੇ ਵੀਜ਼ੇ ਤੇ ਭਾਰਤ ਆਏ ਹੋਏ ਨੇ, ਜਿਨ੍ਹਾਂ ਨੇ ਜੋਧਪੁਰ ਅਤੇ ਹਰਿਦੁਆਰ ਘੁੰਮਣ ਦਾ ਪਲਾਨ ਬਣਾਇਆ ਹੋਇਆ ਹੈ।
ਉਧਰ ਹੁਸ਼ਿਆਰਪੁਰ ਦੇ ਵਿੱਚ ਬਾਈਕ ਅਤੇ ਗੱਡੀ ਦੀ ਭਿਆਨਕ ਟੱਕਰ ਹੋਈ ਹੈ ਤੇ ਕਾਰ ਨੇ ਬਾਈਕ ਨੂੰ ਸਾਹਮਣੇ ਤੋਂ ਟੱਕਰ ਮਾਰੀ। ਉਸ ਦੀਆਂ ਕੁਝ ਤਸਵੀਰਾਂ। ਜੀ ਇਹ ਖਬਰ ਹੈ ਹੁਸ਼ਿਆਰਪੁਰ ਤੋਂ, ਜਿੱਥੇ ਬਾਈਕ ਤੇ ਗੱਡੀ ਦੇ ਵਿਚਾਲੇ ਭਿਆਨਕ ਟੱਕਰ ਹੋ ਗਈ। ਦੂਜੀ ਗੱਡੀ ਨੇ ਬਾਈਕ ਸਵਾਰ ਨੂੰ ਦਰੜ ਦਿੱਤਾ ਤੇ ਬਾਈਕ ਸਵਾਰ ਜੋ ਸ਼ਖਸ ਤੇ ਇੱਕ ਮਹਿਲਾ ਸਵਾਰ ਸੀ, ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਟਾਂਡਾ ਰੋਡ ਦੇ ਉੱਤੇ ਪੈਂਦਾ ਹੈ ਪਿੰਡ ਨੈਨੋਵਾਲ, ਜਿਹਦੇ ਨੇੜੇ ਇਹ ਹਾਦਸਾ ਹੋਇਆ। ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡਾ ਰੋਡ ਤੇ ਪੈਂਦੇ ਪਿੰਡ ਨੈਨੋਵਾਲ ਵਿਖੇ ਮੋਟਰਸਾਈਕਲ ਅਤੇ ਇੱਕ ਗੱਡੀ ਦਾ ਭਿਆਨਕ ਐਕਸੀਡੈਂਟ ਹੋਇਆ। ਐਕਸੀਡੈਂਟ ਦੇ ਵਿੱਚ ਮੋਟਰਸਾਈਕਲ ਸਵਾਰ ਤੇ ਇੱਕ ਆਦਮੀ, ਇੱਕ ਸ਼ਖਸ ਤੇ ਇੱਕ ਮਹਿਲਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ। ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਪਰ ਤਸਵੀਰਾਂ ਜ਼ਰੂਰ ਹਾਦਸੇ ਨੂੰ ਬਿਆਨ ਕਰਦੀਆਂ ਨੇ ਕਿ ਇੱਕ ਆਲਟੋ ਗੱਡੀ ਲੱਗ ਰਹੀ ਹੈ, ਦੂਜੇ ਪਾਸੇ ਬਾਈਕ ਦੇ ਉੱਤੇ ਸ਼ਖਸ ਜਾ ਰਿਹਾ ਹੈ ਔਰ ਆਹਮੋ ਸਾਹਮਣੇ ਦੀ ਟੱਕਰ ਹੁੰਦੀ। ਹੁਣ ਅੱਗੇ ਵਧਦੇ ਤੇ ਗੱਲ ਹੋਵੇਗੀ ਮਨੋਜ ਕੁਮਾਰ ਜੀ ਦੀ। ਜੀ ਹਾਂ, ਦਿੱਗਜ ਅਦਾਕਾਰ ਬਾਲੀਵੁੱਡ ਦੇ ਮਨੋਜ ਕੁਮਾਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹਨਾਂ ਦੇ ਦੇਹਾਂਤ ਤੇ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। ਮਨੋਜ ਕੁਮਾਰ ਨੂੰ ਸਿਨੇਮਾ 'ਚ ਉਹਨਾਂ ਦੇ ਬਿਹਤਰੀਨ ਕੰਮ ਦੇ ਲਈ ਯਾਦ ਕੀਤਾ ਜਾ ਰਿਹਾ ਹੈ। 87 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਮੁੰਬਈ ਦੇ ਕੋਕਲਾਬੇਨ ਹਸਪੀਟਲ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ। ਮਨੋਜ ਕੁਮਾਰ ਨੇ 1965 ਦੀ ਫਿਲਮ ਸ਼ਹੀਦ ਦੇ ਵਿੱਚ ਮੁੱਖ ਕਿਰਦਾਰ ਨਿਭਾਇਆ ਸੀ, ਜੋ ਆਜ਼ਾਦੀ ਦੇ ਕ੍ਰਾਂਤੀਕਾਰੀ ਭਗਤ ਸਿੰਘ ਦੀ ਜ਼ਿੰਦਗੀ ਦੇ ਉੱਤੇ ਆਧਾਰਿਤ ਸੀ। ਉਹ ਦੇਸ਼ ਭਗਤੀ ਦੇ ਵਿਸ਼ਿਆਂ ਵਾਲੀਆਂ ਫਿਲਮਾਂ ਦੇ ਵਿੱਚ ਕੰਮ ਕਰਨ ਅਤੇ ਨਿਰਦੇਸ਼ਨ ਕਰਨ ਦੇ ਲਈ ਜਾਣੇ ਜਾਂਦੇ ਰਹੇ ਨੇ। ਬਹੁਤ ਸਾਰੇ ਉਹਨਾਂ ਦੇ ਗੀਤ Bharat ਕਾ ਰਹਿਣੇ ਵਾਲਾ ਹੂੰ, ਭਾਰਤ ਕੀ ਬਾਤ ਸੁਨਾਤਾ ਹੂੰ। ਭਗਤ ਸਿੰਘ ਦੇ ਕਿਰਦਾਰ ਦੇ ਵਿੱਚ ਉਹਨਾਂ ਨੂੰ ਖੂਬ ਪਸੰਦ ਕੀਤਾ ਗਿਆ। ਅੱਜ ਵੀ ਤਸਵੀਰਾਂ ਭਗਤ ਸਿੰਘ ਦੀਆਂ ਉਹਨਾਂ ਦੀ ਉਸ ਫਿਲਮ ਵਾਲੀਆਂ ਵਾਇਰਲ ਹੁੰਦੀਆਂ ਨੇ।
और एक तरह से भारत कुमार के नाम से जिन्हें जाना जाता था, एक ऐसे कलाकार जिन्होंने देशभक्ति अपनी फिल्मों के द्वारा एक हर भारतीय में जो है देशभक्ति का भाव और भावना जगाई। तो सारा जो हमारी फिल्म इंडस्ट्री है ऐसे कलाकार के निधन पर बहुत ज़्यादा शोकमयी है और हम भी अपना शोक व्यक्त करते हैं और हम यही प्रार्थना करते हैं कि भगवान उनकी आत्मा को शांति दे। कुमार जी जो बहुत हमारे।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਸਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਲਿਆਂਦਾ ਗਿਆ ਇੰਟਰਨੈਸ਼ਨਲ ਡਰੱਗ ਤਸਕਰ, ਜੀ ਹਾਂ, ਡਰੱਗ ਕਿੰਗਪਿਨ ਅਕਸ਼ੇ ਛਾਬੜਾ ਨੂੰ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਲੈ ਕੇ ਆਈ ਹੈ ਈਡੀ। ਸਪੈਸ਼ਲ ਕੋਰਟ ਦੇ ਵਿੱਚ ਪੇਸ਼ ਕਰਕੇ ਲਿਆ ਗਿਆ 5 ਦਿਨ ਦਾ ਰਿਮਾਂਡ। ਇੱਕ ਅਹਿਮ ਤੇ ਵੱਡੀ ਖਬਰ ਹੈ ਇਸ ਸਮੇਂ, ਨਸ਼ਾ ਤਸਕਰੀ ਦੇ ਜ਼ਰੀਏ ਅਕਸ਼ੇ ਛਾਬੜਾ ਨੇ ਕਰੋੜਾਂ ਰੁਪਏ ਕਮਾਏ। 5 ਦਿਨ ਦੇ ਰਿਮਾਂਡ ਦੇ ਦੌਰਾਨ ਪੁਲਿਸ ਲਾਜ਼ਮੀ ਤੌਰ ਤੇ ਈਡੀ ਡੂੰਘਾਈ ਦੇ ਨਾਲ ਪੁੱਛਗਿੱਛ ਕਰੇਗੀ। ਔਰ ਕਾਬਲੇ ਗੌਰ ਹੈ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਇਹ ਵੀ ਬੰਦ ਸੀ ਔਰ ਡਰੱਗ ਤਸਕਰ ਇਸ ਨੂੰ ਕਿਹਾ ਜਾਂਦਾ ਹੈ, ਇੰਟਰਨੈਸ਼ਨਲ ਇਸ ਦੇ ਲਿੰਕਸ ਨੇ। ਅਸਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਟੀਮ ਦੇ ਵੱਲੋਂ ਅਕਸ਼ੇ ਛਾਬੜਾ ਨੂੰ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਲਿਆਂਦਾ ਗਿਆ ਹੈ। ਡਰੱਗ ਕਿੰਗਪਿਨ ਅਕਸ਼ੇ ਛਾਬੜਾ ਨੂੰ ਕਿਹਾ ਜਾਂਦਾ ਹੈ ਔਰ 5 ਦਿਨ ਦਾ ਰਿਮਾਂਡ ਹੁਣ ਰਹੇਗਾ। ਨਸ਼ਾ ਤਸਕਰੀ ਦੇ ਜ਼ਰੀਏ ਇਲਜ਼ਾਮ ਹੈ ਕਿ ਅਕਸ਼ੇ ਛਾਬੜਾ ਨੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾਈ, ਕਰੋੜਾਂ ਰੁਪਇਆ ਕਮਾਇਆ। ਔਰ ਐਨਸੀਬੀ ਨੇ ਨਵੰਬਰ 2022 ਦੇ ਵਿੱਚ ਜੈਪੁਰ ਏਅਰਪੋਰਟ ਤੋਂ ਉਸ ਨੂੰ ਗ੍ਰਿਫਤਾਰ ਕੀਤਾ ਸੀ। ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਸੰਬੰਧ।